ਸੇਵਾ ਦੇ ਵਿੱਚ ਜਿਸ ਚੀਜ਼ ਦੀ ਕਮੀ ਸੀਗੀ ਆ ਜੋ ਕਮੀ ਜਿਹੜੀ ਆ ਉਹ ਪੂਰੀ ਹੋਈ ਆ ਔਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਜਿਹੜੀ ਆ ਸਵਾਗਤ ਸੇਵੀ ਜਥੇਬੰਦੀਆਂ ਨੇ ਜਿਹਦੇ ਵਿੱਚ ਬਲੱਡ ਡੋਨਰਸ ਸੁਸਾਇਟੀ ਗੁਰਦਾਸਪੁਰ ਔਰ ਕਲਾਂੌਰ ਤੋਂ ਸਵਾਜਿਤ ਗਤੀਵਿਧੀ ਸੁਸਾਇਟੀ ਜਿਹਨੂੰ ਪੂਰੇ왈 ਜੀ ਹੈੱਡ ਕਰ ਰਹੇ ਨੇ ਔਰ ਇਹ ਬਹੁਤ ਦੇਰ ਤੋਂ ਪਾਰਕ ਵਿਕਾਸ ਪਰਿਸ਼ਦ ਦੇ ਨੁਮਾਇंदे ਵੀ ਖੜੇ ਨੇ ਇਹ ਬਹੁਤ ਦੇਰ ਤੋਂ ਮੰਗ ਕਰਦੇ ਸੀ ਇਹ ਕਿ ਗੁਰਦਾਸਪੁਰ ਦੇ ਵਿੱਚ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਆਉਂਦੀ ਸੀ ਜਿਸ ਵਕਤ ਲੈਟਲਸ ਦੀ ਲੋੜ ਪੈਂਦੀ ਸੀ ਜੀ ਔਰ ਇਹ ਮਸ਼ੀਨ ਚੱਲਦੀ ਨਹੀਂ ਸੀਗੀ ਨਤੀਜੇ ਦੇ ਤੌਰ ਤੇ ਲੋਕਾਂ ਨੂੰ ਗੁਰਦਾਸਪੁਰ ਤੋਂ ਬਾਹਰ ਜਲੰਧਰ ਅੰਮ੍ਰਿਤਸਰ ਪਠਾਨਕੋਟ ਜਾਣਾ ਪੈਂਦਾ ਸੀਗਾ ਔਰ ਉੱਥੇ ਬਹੁਤ ਵੱਡੀ ਰਕਮ 13 ਤੋਂ 14000 ਰੁਪਇਆ ਖਰਚ ਕੇ ਉਹ ਪਲੇਟਲੈਟਸ ਲੈ ਕੇ ਆਪਣੇ ਮਰੀਜ਼ ਨੂੰ ਛੜਾਉਂਦੇ ਸੀ ਔਰ ਇੱਕ ਐਸੀ ਚੀਜ਼ ਹੈ ਜਿਹੜੀ ਸਾਡੀ ਜਿਹੜੀਆਂ ਕ੍ਰੋਨਿਕ ਡਿਜ਼ੀਜ਼ ਨੇ ਉਹਦੇ ਵਿੱਚ ਇਹ ਕੰਮ ਆਉਂਦੀ ਆ ਆਵੇ ਡੇਂਗੂ ਦੀ ਪ੍ਰੋਬਲਮ ਹੋਵੇ ਕੈਂਸਰ ਦੀ ਪ੍ਰੋਬਲਮ ਹੋਵੇ ਜਾਂ ਹੋਰ ਕੋਈ ਸੀਰੀਅਸ ਹਿਲਥ ਬਲ ਸੋਡ ਉਹਦੇ ਵਿੱਚ ਇਨਸਾਨ ਨੂੰ ਲੋੜ ਪੈਂਦੀ ਆ ਇਹ ਪਲੇਟਲੈਟਸ ਨੂੰ ਛੜਾਉਣ ਵਾਸਤੇ ਕਰਕੇ ਇੱਕ ਤੇ ਜਿਹੜੇ ਆਰਥਿਕ ਤੌਰ ਤੇ ਲੋਕ ਕਮਜ਼ੋਰ ਸੀਗੇ ਉਹ ਇਹਨੇ ਪੈਸੇ ਨਹੀਂ ਸੀ ਖਰ ਸਕਦੇ ਔਰ ਕਈ ਵਾਰੀ ਉਹ ਇਸ ਟ੍ਰੀਟਮੈਂਟ ਤੋਂ ਵਾਂਝੇ ਰਹਿ ਜਾਂਦੇ ਸੀਗੇ ਔਰ ਮੈਂ ਜਦੋਂ ਵੀ ਆਉਂਦਾ ਸੀਗਾ ਤੇ ਉਸ ਵਕਤ ਜਿਹੜੀਆਂ ਸਾਡੀਆਂ ਸਮਾਜਿਕ ਜਥੇਬੰਦੀਆਂ ਨੇ ਇਹ ਮੇਸ਼ਾ ਬੰਦ ਕਰਦੀ ਹੈ ਸੀਗੀ ਆ ਕਿ ਇਹ ਮਸ਼ੀਨ ਜਿਹੜੀ ਆ ਚਾਲੂ ਹੋਣੀ ਚਾਹੀਦੀ ਆ ਸੋ ਮੈਂ ਧਰਵਾਦੀ ਆ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਔਰ ਹੈਲਥ ਮਿਨਿਸਟਰ ਡਾਕਟਰ ਮਨਵੀਰ ਜੀ ਦਾ ਜਿਨ੍ਹਾਂ ਨੇ ਇਹ ਪ੍ਰਯਾਸ ਕਰਕੇ ਇਹਨੂੰ ਚਾਲੂ ਕੀਤਾ ਔਰ ਜਿਹੜਾ ਸਾਡੇ 300 ਇਮਪਲੋਇਜ਼ ਨੇ ਉਹ ਜਿਹੜੇ ਸਾਹਮਣੇ ਆ ਜਾਣ ਉਹਨਾਂ ਨੂੰ ਅਸੀਂ ਟ੍ਰੇਨਿੰਗ ਵੀ ਇਹਦੀ ਬਕਾਇਦਾ ਮੁਕੰਮਲ ਤੌਰ ਤੇ ਦੇ ਦਿੱਤੀ ਆ ਔਰ ਔਰ ਉਹਦੇ ਨਾਲ ਇਹੋ ਜਿਹੜੀ ਮਸ਼ੀਨ ਆ ਉਹ ਰੈਗੂਲਰਲੀ ਚੱਲੂਗੀ ਸਭ ਤੋਂ ਪਹਿਲਾਂ ਤਾਂ ਮੈਂ ਵਾਰਕ ਦੇਣਾ ਐ ਐਨ ਜੀਓ ਨੂੰ ਪੂਰੇ ਵਾਲਜੀ ਤੁਹਾਨੂੰ ਤੇ ਤੁਹਾਡੀ ਸਾਰੀ ਟੀਮ ਨੂੰ ਬੱਬੀ ਜੀ ਕਿਉਂਕਿ ਅੱਜ ਇਹਦੇ ਵਿੱਚ ਡੋਨਰ ਦੀ ਲੋੜ ਹੁੰਦੀ ਆ ਔਰ ਜਦੋਂ ਵੀ 1 ਲੀਟਰ ਲੈਣੇ ਨੇ ਸਾਨੂੰ ਡੋਨਰ ਜਿਹੜਾ ਉਹ ਦੇਣਾ ਪੈਂਦਾ ਸੋ ਉਹਦੀ ਸ਼ੁਰੂਆਤ ਵੀ ਜਿਹੜੀ ਆ ਉਹ ਮੈਂ ਸਮਝਦਾ ਪੁਰੇਵਾਲ ਸਾਹਿਬ ਨੇ ਆਪਣੇ ਆਪ ਬਲੱਡ ਦੇ ਕੇ ਕੀਤੀ ਆ ਸੋ ਇੱਥੋਂ ਮੈਂ ਸਮਝਦਾ ਵੀ ਸਮਾਜ ਨੂੰ ਇੱਕ ਨੀਵ ਵੀ ਲੈਣੀ ਚਾਹੀਦੀ ਆ ਅਸੀਂ ਗੱਲ ਤੇ ਕਰ ਲੈਂਦੇ ਆ ਗੱਲ ਕੇ ਰਸੂਲਾਂ ਦੀ ਵੀ ਕਰ ਲੈਂਦੇ ਆ ਪਰ ਜਦੋਂ ਆਪਣੇ ਤੇ ਗੱਲ ਆਉਂਦੀ ਆ ਫਿਰ ਆਪਾਂ ਭਰੇ ਹੋ ਜਾਂਦੇ ਆ ਔਰ ਕਈ ਵਾਰੀ ਉਹ ਕਹਿੰਦੀ ਆ ਨਾ ਵੀ ਜੇ ਹਮੇਸ਼ਾ ਹੀ ਇਹ ਮਹਿਸੂਸ ਕਰਦੇ ਆ ਵੀ ਜੇ ਕੋਈ ਜੀਦ ਪੈਦਾ ਹੋਵੇ ਤੇ ਗਵਾਂਡੀ ਦੇ ਘਰ ਹੋਵੇ ਆਪਣੇ ਤੋਂ ਨਹੀਂ ਸ਼ੁਰੂ ਕਰਦੇ ਸੋ ਪੂਰੇਵਾਲ ਸਾਹਿਬ ਤੁਹਾਡਾ ਧੰਨਵਾਦ ਸਾਰੀ ਜਥੇਬੰਦੀਆਂ ਦਾ ਧੰਨਵਾਦ ਔਰ ਬਲੱਡ ਡੋਨਰ ਸੁਸਾਇਟੀ ਦਾ ਤੁਹਾਡਾ ਵੀ ਤੁਸੀਂ ਆਪਣੇ ਆਪ ਤੋਂ ਸ਼ੁਰੂ ਕਰਕੇ ਅੱਜ ਜਿਹੜੇ ਪਲੇਟਲਟਸ ਤਿਆਰ ਕੀਤੇ ਨੇ ਮੈਂ ਦੱਸ ਦਵਾ ਕਿ ਜਿਹੜੀ ਇਹਦੀ ਸਰਕਾਰੀ ਕੀਮਤ ਆ ਉਹ ਸਿਰਫ 2000 ਰੁਪਇਆ ਹੋਊਗੀ ਹੁਣ ਗੁਰਦਾਸਪੁਰ ਦੇ ਲੋਕਾਂ ਨੂੰ ਪਟਾਣਕੋਟ ਜਲੰਧਰ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ ਹੋਣੀਗੀ ਉਹ ਸਿਵਲ ਹਸਪੀਟਲ ਗੁਰਦਾਸਪੁਰ ਆਉਣ ਆ ਕੇ ਜਿਹੜੇ ਪਲੇਸ ਲੱਗਦੇ ਉਹ ਇਥੋਂ ਲੈਣ ਲੈ ਕੇ ਆਪਣੇ ਮਰੀਜ਼ ਨੂੰ ਤਾਰਨ ਸਿਰਫ ਡੋਨਰ ਲੈਣਾ ਪਊਗਾ ਔਰ ਉਸ ਡੋਨਰ ਕੋਈ ਜਿਹੜੇ ਕਲੀਨਿਕਸ ਨੇ ਉਹ ਤਿਆਰ ਹੁੰਦਾ ਮੈਨੂੰ ਫਕਰ ਆ ਕਿ ਜਿਹੜੀਆਂ ਸਾਡੀ ਐਨ ਜੀਓਜ਼ ਇੱਥੇ ਕੰਮ ਕਰ ਰਹੀਆਂ ਨੇ ਮੈਂ ਜਿਹਨਾਂ ਦਾ ਨਾਮ ਲਿਆ ਭਾਵੇਂ ਉਹ ਬਲੱਡ ਡੋਨਰ ਸੁਸਾਇਟੀ ਆ ਜਾਂ ਤੁਹਾਡੀਆਂ ਸਮਾਜਿਕ ਜਥੇਬੰਦੀਆਂ ਸੇਵਾ ਸੁਸਾਇਟੀ ਆ ਭਾਵੇਂ ਪਾਰਕ ਵਿਕਾਸ ਪਰਿਸ਼ਦ ਆ ਇਹ ਸਾਰੇ ਲੋਕ ਸਮਾਜ ਦੀ ਸੇਵਾ ਲਈ ਜੁੜੇ ਪਏ ਨੇ ਔਰ ਡੋਨਰਸ ਵੀ ਹਮੇਸ਼ਾ ਇਹ ਤਿਆਰ ਰੱਖਦੇ ਨੇ ਸੋ ਇਹ ਜਿਹੜੀ ਇੱਕ ਬਹੁਤ ਵੱਡੀ ਮੁਸ਼ਕਲ ਸੀ ਆ ਕਾ ਦੀ ਅੱਜ ਪੂਰੀ ਹੋਈ ਹੈ ਗੁਰਦਾਸਪੁਰ ਦੇ ਵਿੱਚ ਸਿਰਫ ਮੇਰਾ خیال ਇੱਕ ਹੋਰ ਪ੍ਰਾਈਵੇਟ ਹਸਪੀਟਲ ਕੋਲ ਇਹ ਮਸ਼ੀਨ ਆ ਅਦਰਵਾਈਜ਼ ਤਾਂ ਗੁਰਦਾਸਪੁਰ ਚ ਪ੍ਰਾਈਵੇਟ ਹਸਪੀਟਲ ਕੋਲ ਵੀ ਮਸ਼ੀਨ ਨਹੀਂ ਹੈਗੀ ਸੋ ਇਹ ਜਿਹੜੀ ਹੁਣ ਕਿੱਟਾਂ ਨੇ ਉਹ ਵੀ ਤੁਹਾਡ ਕੋਲ ਮਾਈਆ ਹੋ ਗਈਆਂ ਨੇ ਔਰ ਇਹ ਜਿਹੜੀ ਕਿੱਟ ਦੀ ਕੀਮਤ ਆ ਉਹ ਮੇਰਾ خیال ਕੱਲੀ 9000 ਦੇ ਕਰੀਬ ਆ ਜੇ ਲੈ ਆਏ ਪਰ ਸਰਕਾਰ ਜਿਹੜੀ ਆ ਜਿਵੇਂ ਪਹਿਲਾਂ ਕਿਹਾ ਕਿ ਭਗਵੰਤ ਮਾਨ ਜੀ ਦੀ ਸਰਕਾਰ ਸਿਹਤ ਸੇਵਾਵਾਂ ਨੂੰ ਵਿਆਰੀ ਬਣਾਉਣ ਲਈ ਔਰ ਫ੍ਰੀ ਸੇਵਾ ਦੇਣ ਵਾਸਤੇ ਸਸਤੀਆਂ ਸੇਵਾ ਦੇਣ ਵਾਸਤੇ ਵਚਨ ਬੱਧਾ ਔਰ ਉਸ ਲੜੀ ਦੇ ਵਿੱਚ ਜਿਹੜੀ ਗੁਰਦਾਸਪੁਰ ਦੀ ਇੱਕ ਬਹੁਤ ਪੁਰਾਣੀ ਮੈਂ ਸੁਣਾਂ ਮੰਗ ਨਹੀਂ ਉਹ ਲੋੜ ਸੀ ਅੱਜ ਉਹ ਲੋੜ ਜਿਹੜੀ ਆ ਪੂਰੀ ਹੋ ਰਹੀ ਆ ਮੈਂ ਅੱਜ ਸਾਰੇ ਸਾਰੇ ਡਾਕਟਰ ਸਾਹਿਬਾਨ ਦੇ ਕੋਲ ਨਾਲ ਜਿਹੜੇ ਬਲੱਡ ਬੈਂਕ ਨੂੰ ਦੇਖਦੇ ਨੇ ਡਾਕਟਰ ਪੂਜਾ ਇਹ ਆ ਬਹੁਤ ਹਿੰਮਤੀ ਆ ਅੱਛੀ ਡਾਕਟਰ ਆ ਸਾਡੇ ਐਸ ਐਮਓ ਡਾਕਟਰ ਰਵਿੰਦਰ ਮਹਾਜਨ ਜੀ ਨੇ ਸਾਡੇ ਸਿਵਲ ਸਰਜਨ ਰਟਾਇਆ ਡਾਕਟਰ ਭਾਰਤ ਕੁਸ਼ਨ ਜੀ ਉਹ ਵੀ ਅੱਜ ਉੱਚੇ ਚੇ ਤੌਰ ਤੇ ਆਏ ਨੇ ਔਰ ਮੈਂ ਇਹ ਵੀ ਦੱਸ ਦਵਾ ਬਰਦਾਸਪੁਰ ਦੇ ਰੋਗਾਂ ਨੂੰ ਕਿ ਸਿਵਲ ਹਸਪੀਟਲ ਦੇ 3 ਏਮਪਲਾਈਜ਼ ਇੱਕ ਪ੍ਰਦੀਪ ਇੱਕ ਇਕਬਾਲ ਹੋਣੀ ਔਰ ਤੀਸਰਾ ਹਾਂ ਤਿੰਨੋਂ ਜਿਹੜੇ EMPLOYEES ਨੇ ਇਹਨਾਂ ਨੂੰ ਬਕਾਇਦਾ ਕੰਪਨੀ ਤੋਂ ਟ੍ਰੇਨਿੰਗ ਦਿੱਤੀ ਗਈ ਆ ਮੈਂ ਇਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਤੁਸੀਂ ਇਸ ਲੇਟਸਟ ਮਸ਼ੀਨ ਦੀ ਵਰਕਿੰਗ ਦੇ ਨਾਲ ਆਪਣੇ ਆਪ ਨੂੰ ਵੀ ਅਪਡੇਟ ਰੱਖਿਓ ਜੇ ਕੋਈ ਨਵੀਂ ਟੈਕਨੋਲੋਜੀ ਹੋਰ ਆਵੇ ਉਹਨੂੰ ਵੀ ਤੁਸੀਂ ਸਟੱਡੀ ਕਰੋ ਕਿਤੇ ਮੇਰੀ ਲੋੜ ਭਵੇ ਮੈਨੂੰ ਦੱਸੋ ਸਰਕਾਰ ਵੱਲੋਂ ਕੋਈ ਡਿਊਟੀ ਲਾਉਣੀ ਹੋਏਗੀ ਜ਼ਰੂਰ ਲਾਵਾਂਗੇ